ਸਿਆਸਤ 'ਚ ਆਉਣਗੇ mankirat aulakh, ਆਪ ਜਾਂ ਭਾਜਪਾ, ਕੌਣ ਕਰ ਰਿਹਾ ਅਪਰੋਚ? ਪੰਜਾਬ 'ਚ ਆਏ ਹੜ੍ਹਾਂ ਦੌਰਾਨ ਲੋੜਵੰਦਾਂ ਦੀ ਨਿੱਜੀ ਤੌਰ 'ਤੇ ਮਦਦ ਕਰ ਰਹੇ ਚਰਚਾ 'ਚ ਆਏ ਪੰਜਾਬੀ ਗਾਇਕ mankirat aulakh ਦੀ ਸੇਵਾ ਭਾਵਨਾ ਦੀ ਜਿੱਥੇ ਵੱਡੇ ਪੱਧਰ 'ਤੇ ਤਾਰੀਫ ਹੋ ਰਹੀ ਆ, ਉੱਥੇ ਹੀ ਉਹਨਾਂ ਦੇ ਸਿਆਸਤ 'ਚ ਆਉਣ ਬਾਰੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਰਹੇ ਨੇ। ਜਗਬਾਣੀ ਨਾਲ ਇੱਕ ਵਿਸ਼ੇਸ਼ ਗੱਲਬਾਤ ਦੌਰਾਨ mankirat aulakh ਨੇ ਇਹਨਾਂ ਅਫਵਾਹਾਂ 'ਤੇ ਪੂਰੀ ਤਰੀਕੇ ਨਾਲ ਰੋਕ ਲਾਉਂਦਿਆਂ ਭਵਿੱਖ 'ਚ ਸਿਆਸਤ 'ਚ ਨਾ ਉਤਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। mankirat aulakh ਨੂੰ ਸਭ ਤੋਂ ਅਹਿਮ ਸਵਾਲ ਪੁੱਛਿਆ ਗਿਆ ਕਿ ਉਹ ਸਿਆਸਤ ਜੁਆਇਨ ਕਰਨਗੇ ਜਾਂ ਕਿ ਉਹਨਾਂ ਦੇ ਪਿੱਛੇ ਭਾਜਪਾ ਜਾਂ ਆਮ ਆਦਮੀ ਪਾਰਟੀ ਵਰਗੀ ਕਿਸੇ ਪਾਰਟੀ ਦਾ ਕੋਈ ਲੀਡਰ ਹੈ। ਇਸ ਦਾ ਜਵਾਬ ਦਿੰਦੇ ਹੋਏ ਔਲਖ ਨੇ ਸਪਸ਼ਟ ਕੀਤਾ, ਨਹੀਂ, ਐਵੇਂ ਦੀ ਨਹੀਂ, ਆਪਾਂ ਰੱਬ ਨੂੰ ਜਾਨ ਦੇਣੀ ਆ। ਉਹਨਾਂ ਨੇ ਖੁਲਾਸਾ ਕੀਤਾ ਕਿ ਉਹ ਇੱਕ ਆਰਟਿਸਟ ਹਨ ਤੇ ਉਹ ਸਾਰੀ ਉਮਰ ਆਰਟਿਸਟ ਹੀ ਰਹਿਣਾ ਚਾਹੁੰਦੇ ਹਨ। ਉਹਨਾਂ ਦੀ ਇੱਛਾ ਹੈ ਕਿ ਉਹ ਬੁਢਾਪੇ 'ਚ ਵੀ ਸੁਪਰ ਡੁਪਰ ਹਿੱਟ ਗਾਣੇ ਕੱਢਣ। mankirat aulakh ਨੇ ਦੱਸਿਆ ਕਿ ਇਹਨਾਂ ਦਾ ਸਾਰੀਆਂ ਰਾਜਨੀਤਿਕ ਪਾਰਟੀਆਂ, ਭਾਵੇਂ ਉਹ ਬੀਜੇਪੀ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ ਜਾਂ ਸੁਖਬੀਰ ਬਾਦਲ ਹੋਵੇ ਜਾਂ ਕਾਂਗਰਸ ਹੋਵੇ, ਸਾਰਿਆਂ ਨਾਲ ਪਿਆਰ ਹੈ। ਉਹਨਾਂ ਨੇ ਅਖਿਲੇਸ਼ ਯਾਦਵ ਦੀ ਪਾਰਟੀ ਨਾਲ ਵੀ ਆਪਣੇ ਪਿਆਰ ਦਾ ਜ਼ਿਕਰ ਕੀਤਾ, ਕਿਉਂਕਿ ਉਹ ਇੱਕ ਆਰਟਿਸਟ ਹਨ ਤੇ ਉਹਨਾਂ ਦਾ ਆਲ ਓਵਰ ਇੰਡੀਆ ਸਾਰਿਆਂ ਨਾਲ ਪਿਆਰ ਹੈ।